Thank you.

देखो आज वो मैटर ऑफ इन्वेस्टिगेशन है जी वोਸੀਂ ਬਾਲਾ ਡਿਸਕਲੋਸ ਨਹੀਂ ਕਰ ਸਕਦੇ ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ ਜੱਜ ਸਾਹਿਬ ਨੇ ਅੱਜ ਅਕਿਊਜ਼ ਦਾ ਜੁਡੀਸ਼ੀਅਲ ਰਿਮਾਂਡ ਲਈ ਭੇਜ ਦਿੱਤਾ ਹੈਗਾ ਬਾਕੀ ਤਫਤੀਸ਼ ਜਾਰੀ ਹੈ ਜੀ ਜੋ ਡੂਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ ਜੁਡੀਸ਼ੀਅਲ ਰਿਮਾਂਡ ਪੇਸ਼ ਲਾਗੇ ਹਾਂਜੀ ਅੱਜ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ ਜੀ ਨੀ ਜੁਡੀਸ਼ੀਅਲ ਹੀ ਹੁੰਦਾ ਜੀ ਅੱਗੇ ਤੋਂ ਚੌ ਚੌ ਦਿੰਦਾ ਚੱਲਦਾ ਰਹਿੰਦਾ ਹੈਗਾ ਪ੍ਰੋਸੀਜਰ ਤਾਂ ਹੁਣ ਜੁਡੀਸ਼ੀਅਲ ਰਿਮਾਂਡ ਭੇਜਤਾ ਹੈਗਾ ਬਾਕੀ ਸਾਡੀ ਇਨਵੈਸਟੀਗੇਸ਼ਨ ਹਜੇ ਵੀ ਚੱਲ ਰਹੀ ਆ ਦੋ ਦੋ ਆਪਣਾ ਪ੍ਰਾਇਲ ਤੋਂ ਫੜੇ ਹੋਈ ਹੈ ਅੱਜ 8 ਹੋ ਗਈ 8 ਦਿਨਾਂ ਦੇ 7 ਦਿਨਾਂ ਦੇ ਵਿੱਚ ਕੋਈ ਚੀਜ਼ ਤੇ ਸਾਹਮਣੇ ਨਹੀਂ ਆਏਗੀ ਦੇਖੋ ਉਹ ਸਬਜੈਕਟ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਇਨਵੈਸਟੀਗੇਸ਼ਨ ਜੋ ਆਇਆ ਸੀ ਉਹਨੂੰ ਫਿਲਹਾਲ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ ਜੀ ਉਦੋਂ ਉਹਦਾ ਚਲਾਨ ਜਿਹੜਾ ਹੈਗਾ ਪੇਸ਼ ਅਦਾਲਤ ਕਰ ਦਿੱਤਾ ਜਾਊਗਾ ਜੀ ਤੇ ਜਿੰਨਾ ਚਿਰ ਪਾਰਟਨਰ ਮਿਲਿਆ ਸਾਰੇ ਦਾ ਨਹੀਂ ਹਜੇ ਇੱਕ ਅਕਿਊਜ਼ਡ ਹੋਰ ਹੈ ਜੀ ਉਹਦੀ ਅਰੈਸਟ ਪੈਂਡਿੰਗ ਹੈ ਸਰ ਅਕਾਊਂਟ ਤੋਂ 90 ਲੱਖ ਦੀ ਗੱਲ ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ ਦੇਖੋ ਵੱਖ-ਵੱਖ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਪਰ ਜੋ ਵੀ ਇਨਵੈਸਟੀਗੇਸ਼ਨ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਡੰਗਾਈ ਨਾਲ ਇਹਦੀ ਪੜਤਾਲ ਕਰ ਰਹੇ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗਾ ਹਰਿਆਣਾ ਦੇ ਜਿਹੜੇ ਚਰਚਾ ਚੱਲ ਰਹੀ ਹੈ ਹਰਿਆਣਾ ਤੇ ਜਿਹੜੇ ਲਿੰਕ ਨੂੰ ਲੈ ਕੇ ਹੈਗਾ ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਨਾ ਜੀ ਚਰਚਾਵਾਂ ਬਹੁਤ ਚੱਲ ਰਹੀਆਂ ਹੈਗੀਆਂ ਬਟ ਜੋ ਇਨਵੈਸਟੀਗੇਸ਼ਨ ਦਾ ਆਈਆਂ ਚੀਜ਼ਾਂ ਸੀ ਉਹਨੂੰ ਪ ਕਰ ਦਿਆਂਗੇ ਜੀ ਉਸ ਤੋਂ ਬਾਅਦ ਜੋ ਵੀ ਅਜਸ ਅਕਾਲ ਪਰ ਸਰ ਅਜ ਤੱਕ ਤਾਂ ਕੁਝ ਨਾ ਕੁਝ ਆਇਆ ਹੋ ਸਾਹਮਣੇ ਜਿਹੜਾ ਦੱਸਣ ਯੋਗ ਹੋਊਗਾ ਕਿ ਵੀ ਹਾਂ ਹੁਣ ਤੱਕ ਇਹਦੇ ਚ ਆ ਚੀਜ਼ ਸਾਹਮਣੇ ਆਈ ਹੈ ਦੇਖੋ ਕਈ ਚੀਜ਼ਾਂ ਕੀ ਹੁੰਦੀਆਂ ਹੈਗੀਆਂ ਕਿ ਸਾਹਮਣੇ ਆਉਂਦੀਆਂ ਬਟ ਉਹ ਅੱਗੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਨੂੰ ਇੰਪੈਕਟ ਕਰ ਸਕਦੀਆਂ ਨੇ ਤੇ ਇਸ ਕਰਕੇ ਅਸੀਂ ਬਹੁਤ ਹੋ ਰਹੀ ਹੈ ਇਸ ਕੇਸ 'ਚ ਪੁਲਿਸ ਨੂੰ ਹੁਣ ਤੱਕ ਦੋ ਤਿੰਨ ਵਾਰੀ ਪੁਲਿਸ ਰਿਮਾਂਡ ਮਿਲਿਆ ਕੁਝ ਵੀ ਨਹੀਂ ਪੁਲਿਸ ਨੂੰ ਹੁਣ ਤੱਕ ਮਿਲਿਆ ਤਿੰਨ ਵਾਰੀ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਨੂੰ ਕੁਝ ਨਹੀਂ ਮਿਲਿਆ ਮੈਂ ਇਹ ਕਹਿ ਰਿਹਾ ਹਾਂ ਵੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਦਾ ਫਿਊਚਰ ਇਨਵੈਸਟੀਗੇਸ਼ਨ ਤੇ ਇੰਪੈਕਟ ਆ ਸਕਦਾ ਹੈ ਇਸ ਕਰਕੇ ਅਸੀਂ ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ ਅਸੀਂ ਉਹਦੀ ਫ ਇਹ ਦੇਖੋ ਮੀਡੀਆ ਦੇ ਆਪਣੇ ਤੁਸੀਂ ਕਹਿ ਸਕਦੇ ਹੋ ਨਹੀਂ ਕਹਿ ਸਕਦੇ ਤੁਸੀਂ ਦੇਖਣਾ ਜੀ ਮੇਰਾ ਇਹ ਹੈ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ ਵੀ ਕੰਟੀਨਿਊਸ ਚੱਲ ਰਹੀ ਹੈ ਹਜੇ ਇੱਕ ਅਕਿਊਜ਼ ਦੀ ਅਰੈਸਟ ਪੈਂਡਿੰਗ ਹੈ ਜੀ ਜਦੋਂ ਅਕਿਊਜ਼ ਅਰੈਸਟ ਹੋ ਜਾਊਗਾ ਅਸੀਂ ਚਲਾਨ ਪੇਸ਼ ਅਦਾਲਤ ਕਰ ਦਾਂਗੇ ਕੋਈ ਹੋਰ ਵੀ ਤੁਹਾਡੇ ਨਾਲ ਜਿਹੜਾ ਹੈਗਾ ਜਾਂਚ ਕਰ ਰਹੀ ਹੈ ਇਸ ਮਾਮਲੇ ਦੀ ਨਹੀਂ ਇਹ ਦੇਖੋ ਇਸ ਨਹੀਂ ਇਸ ਵਕਤ ਥਾਣਾ ਕਨਾਲ ਦੀ ਫੋਰਸ ਵੱਲੋਂ ਪੁਲਿਸ ਵੱਲੋਂ ਹੀ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਆਪਣੀ ਤਰਫੋਂ ਕੋਈ ਸਿੱਟ ਕੱਤੀ ਹੋਈ ਗੀ ਜਾਂਚ ਵੀ ਨਹੀਂ ਹਜੇ ਥਾਣਾ ਵੱਲੋਂ ਹੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਸਰਸੇ ਗਈ ਹੈ ਵਿਜ਼ਿਟ ਕੀਤਾ ਮੈਂ ਫ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੋ ਟੀਮ ਗਈ ਹੈ ਨਹੀਂ ਮੈਂ ਇੱਥੇ ਪਬਲੀਕਲੀ ਡਿਸਕਲੋਸ ਕਰਦਾ ਮਨ ਲਓ ਟੀਮ ਗਈ ਹੈ ਉਹਦਾ ਇੰਪੈਕਟ ਹੁੰਦਾ ਜੀ ਇਨਵੈਸਟੀਗੇਸ਼ਨ ਤੇ ਇਨਵੈਸਟੀਗੇਸ਼ਨ ਦਾ ਵਿਸ਼ਾ ਅਸੀਂ ਨਹੀਂ ਡਿਸਕਲੋਸ ਕਰ ਸਕਦੇ ਕੋਈ ਰਿਸ਼ਤੇਦਾਰ ਚੱਕੇ ਸੀਗੇ ਸੋਨੂੰ ਦੇ ਇਹ ਪਤਾ ਲੱਗਿਆ ਸੀ ਨਹੀਂ ਨਹੀਂ ਜੀ ਜੋ ਹੈ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੀ ਥੈਂਕ ਯੂ